ਰੋਹਨ ਇੱਕ ਹੋਟਲ ਵਿੱਚ ਕੰਮ ਕਰਦਾ ਸੀ। ਇੱਕ ਦਿਨ ਇੱਕ ਔਰਤ ਨੂੰ ਉਸ ਦਾ ਕੰਮ ਇੰਨਾ ਪਸੰਦ ਆਇਆ ਕਿ ਉਸ ਨੇ ਉਸ ਨੂੰ ਜ਼ਿਆਦਾ ਤਨਖਾਹ ਦੇਣ ਦਾ ਆਫ਼ਰ ਦੇ ਕੇ ਆਪਣੇ ਘਰ ਕੰਮ 'ਤੇ ਰੱਖ ਲਿਆ। ਪਰ ਉਸ ਨੇ ਰੋਹਨ ਨੂੰ ਕੰਮ ਲਈ ਨਹੀਂ, ਸਗੋਂ ਆਪਣੀਆਂ ਨਿੱਜੀ ਲੋੜਾਂ ਨੂੰ ਪੂਰਾ ਕਰਨ ਲਈ ਰੱਖਿਆ ਸੀ। ਇਹ ਗੱਲ ਰੋਹਨ ਨੂੰ ਉਦੋਂ ਸਮਝ ਆਈ ਜਦੋਂ ਉਸ ਨੇ ਰੋਹਨ ਨੂੰ ਆਪਣੇ ਖਾਸ ਕੱਪੜੇ ਧੋਣ ਨੂੰ ਕਿਹਾ। ਜਦੋਂ ਉਹ ਕੱਪੜੇ ਧੋ ਰਿਹਾ ਸੀ ਤਾਂ ਹੌਲੀ-ਹੌਲੀ ਉਸ ਨੇ ਆਪਣੀ ਸਾੜ੍ਹੀ ਉੱਪਰ ਉਸ ਨੂੰ ਏਦਾਂ ਵੇਖ ਕੇ ਰੋਹਨ ਹੈਰਾਨ ਹੋ ਗਿਆ ਸੀ। ਫਿਰ ਉਹ ਔਰਤ ਨੇ ਉਸ ਦਾ ਹੱਥ ਫੜਿਆ ਤੇ ਉਹ ਕੱਪੜਾ ਲੈ ਕੇ ਪਰੇ ਸੁੱਟ ਦਿੱਤਾ ਤੇ ਰੋਹਨ ਨੂੰ ਆਪਣੇ ਕੋਲ ਖਿੱਚ ਲਿਆ। ਲਗਾਤਾਰ 2 ਘੰਟੇ ਤੱਕ ਉਸ ਨੂੰ। ਰੋਹਨ ਇੱਕ ਛੋਟੇ ਜਿਹੇ ਹੋਟਲ ਵਿੱਚ ਕੰਮ ਕਰਦਾ ਸੀ ਤੇ ਅੱਜ ਇੱਕ ਬਹੁਤ ਹੀ ਅਮੀਰ ਔਰਤ ਦੇ ਕੱਪੜਿਆਂ ਉੱਤੇ ਗਲਤੀ ਨਾਲ ਉਸ ਤੋਂ ਪਾਣੀ ਡਿੱਗ ਗਿਆ। ਡਰਦੇ ਮਾਰੇ ਰੋਹਨ ਉਸ ਦੇ ਕੱਪੜੇ ਸਾਫ਼ ਕਰਨ ਲੱਗਾ। ਉਸ ਨੂੰ ਡਰ ਸੀ ਜੇ ਔਰਤ ਨੇ ਸ਼ਿਕਾਇਤ ਕਰ ਦਿੱਤੀ ਤਾਂ ਉਸ ਦੀ ਨੌਕਰੀ ਚਲੀ ਜਾਊਗੀ, ਪਰ ਉਸ ਔਰਤ ਨੇ ਅਜਿਹਾ ਕੁਝ ਨਹੀਂ ਕੀਤਾ। ਉਸ ਨੇ ਉਸ ਹੋਟਲ ਵਿੱਚ ਕਮਰਾ ਬੁੱਕ ਕੀਤਾ ਤੇ ਉਸ ਨੂੰ ਕੋਲ ਬੁਲਾਇਆ ਤੇ ਆਪਣੇ ਕੱਪੜੇ ਸਾਫ਼ ਕਰਨ ਲੱਗੀ। ਅਚਾਨਕ ਉਸ ਨੇ ਆਪਣੀ ਸਾੜ੍ਹੀ ਨੂੰ ਗੋਡਿਆਂ ਤੋਂ ਹੱਥ ਆਪਣੇ ਪੈਰਾਂ 'ਤੇ ਰੱਖ ਦਿੱਤੇ। ਸੁਨੀਲ ਆਪ ਕੰਮ ਕਰ ਰਿਹਾ ਸੀ ਤੇ ਕਮਰੇ ਤੋਂ ਬਾਹਰ ਚਲਾ ਗਿਆ। ਉਹ ਔਰਤ ਉਸ ਤੋਂ ਕੁਝ ਹੋਰ ਚਾਹੁੰਦੀ ਸੀ, ਪਰ ਇੱਕ ਸਧਾਰਨ ਵੇਟਰ ਸੀ, ਉਸ ਦੇ ਜਾਲ ਵਿੱਚ ਨਹੀਂ ਫਸਣਾ ਚਾਹੁੰਦਾ ਸੀ। ਅਗਲੇ ਦਿਨ ਜਦੋਂ ਹੋਟਲ ਆਇਆ ਤਾਂ ਉਹ ਔਰਤ ਇੱਕ ਆਦਮੀ ਨਾਲ ਹੋਟਲ 'ਚ ਆਈ ਸੀ। ਅੱਜ ਸ਼ਾਇਦ ਉਸ ਦਾ ਜਨਮਦਿਨ ਸੀ ਤੇ ਉਹ ਕੇਕ ਲੈਣ ਜਾ ਰਿਹਾ ਸੀ। ਜਦੋਂ ਰੋਹਨ ਨੇ ਕੇਕ ਮੇਜ਼ 'ਤੇ ਰੱਖਿਆ ਤਾਂ ਉਹ ਔਰਤ ਉਸ ਨਾਲ ਚਿਪਕ ਕੇ ਬੈਠੀ ਸੀ, ਸ਼ਾਇਦ ਉਸ ਦਾ ਘਰ ਵਾਲਾ ਸੀ। ਉਸ ਤੋਂ ਬਾਅਦ ਉਹ ਦੂਜੇ ਮੇਜ਼ 'ਤੇ ਆਰਡਰ ਲੈਣ ਗਿਆ। ਏਦਾਂ ਹੀ ਕੁਝ ਦਿਨ ਬਾਅਦ ਉਹ ਔਰਤ ਫੇਰ ਉਸ ਹੋਟਲ ਵਿੱਚ ਆਈ ਤੇ ਆਪਣਾ ਆਰਡਰ ਬੁੱਕ ਕਰਨ ਲਈ ਉਸ ਨੇ ਰੋਹਨ ਨੂੰ ਬੁਲਾਇਆ। ਉਸ ਦੇ ਨਾਲ ਕੁਝ ਔਰਤਾਂ ਹੋਰ ਵੀ ਸੀ ਤੇ ਔਰਤ ਹੋਰ ਰੋਹਨ ਨੂੰ ਹੈਰਾਨੀ ਨਾਲ ਵੇਖ ਰਹੀ ਸੀ। ਪਤਾ ਨਹੀਂ ਆਰਡਰ ਲੈਂਦੇ ਸਮੇਂ ਉਸ ਦਾ ਅਚਾਨਕ ਪੈਰ ਫਸ ਗਿਆ ਤੇ ਉਹ ਗਿਰ ਗਈ। ਸਾਰੀਆਂ ਔਰਤਾਂ ਨੇ ਸ਼ਾਇਦ ਜਾਣਬੁੱਝ ਕੇ ਕੀਤਾ ਸੀ। ਉਹ ਕੁਝ ਨਾ ਬੋਲਿਆ ਤੇ ਫਿਰ ਬਿੱਲ ਲੈਂਦੇ ਸਮੇਂ ਉਸ ਔਰਤ ਨੇ ਉਸ ਨੂੰ ਟਿਪ ਦਿੱਤੀ ਤੇ ਕਿਹਾ, "ਤੇਰੇ ਵਰਗੇ ਸੋਹਣੇ ਮੁੰਡੇ ਨੂੰ ਇਹ ਕੰਮ ਸ਼ੋਭਾ ਨਹੀਂ ਦਿੰਦਾ।" ਅਤੇ ਉਸ ਨੇ ਰੋਹਨ ਨੂੰ ਆਪਣਾ ਕਾਰਡ ਦਿੱਤਾ, "ਜੇ ਤੈਨੂੰ ਲੋੜ ਪਈ ਤਾਂ ਤੂੰ ਇੱਥੇ ਆਈਂ।" ਉਹ ਕੰਮ ਤੋਂ ਬਾਅਦ ਫੁੱਟਪਾਥ 'ਤੇ ਸੌਂਦਾ ਸੀ ਤੇ ਅਚਾਨਕ ਉਸ ਦਿਨ ਉਸ ਕੋਲ ਇੱਕ ਗੱਡੀ ਆ ਕੇ ਖੜ੍ਹ ਗਈ। ਉਸ ਵਿੱਚੋਂ ਇੱਕ ਔਰਤ ਉਤਰੀ ਜੋ ਪਹਿਲਾਂ ਉਸ ਨੂੰ ਹੋਟਲ ਵਿੱਚ ਮਿਲੀ ਸੀ। ਉਸ ਦੀ ਉਮਰ ਘੱਟੋ-ਘੱਟ 40 ਸਾਲਾਂ ਦੀ ਸੀ। ਉਸ ਨੂੰ ਕੁਝ ਨਹੀਂ ਸਮਝ ਆ ਰਿਹਾ ਸੀ। ਉਹ ਗੱਡੀ ਤੋਂ ਆਈ ਤੇ ਕਹਿਣ ਲੱਗਾ, "ਤੁਸੀਂ ਇੱਥੇ ਕੀ ਕਰ ਰਹੇ ਹੋ?" ਉਸ ਨੇ ਰੋਹਨ ਨੂੰ ਕਿਹਾ, "ਤੂੰ ਦੱਸ, ਤੂੰ ਇੱਥੇ ਕੀ ਕਰਦਾ?" ਰੋਹਨ ਨੇ ਕਿਹਾ, "ਮੈਂ ਰੋਜ਼ ਹੀ ਇੱਥੇ ਸੌਂਦਾ।" ਉਸ ਦੀ ਹਾਲਤ ਦੇਖ ਕੇ ਉਸ 'ਤੇ ਤਰਸ ਕਰ ਰਹੀ ਸੀ। ਉਸ ਨੇ ਕਿਹਾ, "ਤੈਨੂੰ ਕੋਈ ਦਿੱਕਤ ਨਹੀਂ ਜੇ ਤੈਨੂੰ ਰਹਿਣ ਲਈ ਛੱਤ ਤੇ ਵਧੀਆ ਪੈਸੇ ਮਿਲਣ, ਐਵੇਂ ਸੜਕਾਂ 'ਤੇ ਰੁਲਣ ਦੀ ਕੀ ਲੋੜ ਹੈ?" ਰੋਹਨ ਨੇ ਉਸ ਔਰਤ ਨੂੰ ਪੁੱਛਿਆ, "ਆਖਰ ਮੈਨੂੰ ਕਰਨਾ ਕੀ ਪੈਣਾ ਜੋ ਤੁਸੀਂ ਮੈਨੂੰ ਇੰਨੇ ਪੈਸੇ ਦਿਓਗੇ?" ਉਸ ਔਰਤ ਨੇ ਕਿਹਾ ਕਿ ਮੈਨੂੰ ਘਰ ਲਈ ਇੱਕ ਭਰੋਸੇਮੰਦ ਨੌਕਰ ਚਾਹੀਦਾ ਹੈ। ਤੇ ਤੇਰੀ ਇਮਾਨਦਾਰੀ ਵੇਖ ਕੇ ਮੈਂ ਤੇਰੇ 'ਤੇ ਬਹੁਤ ਖੁਸ਼ ਹਾਂ। ਮੈਨੂੰ ਲੱਗਦਾ ਕਿ ਤੇਰੇ ਤੋਂ ਵਧੀਆ ਮੈਨੂੰ ਕੋਈ ਨਹੀਂ ਮਿਲ ਸਕਦਾ। ਤੈਨੂੰ ਨੌਕਰੀ ਚਾਹੀਦੀ ਹੈ ਤੇ ਮੈਨੂੰ ਇਮਾਨਦਾਰ ਨੌਕਰ। ਜੇ ਤੂੰ ਇਹ ਦੋਨੋਂ ਲੋੜਾਂ ਪੂਰੀਆਂ ਕਰ ਲਵੇਂ। ਉਸ ਔਰਤ ਦੀ ਗੱਲ ਉਸ ਨੂੰ ਸਹੀ ਲੱਗੀ। ਰੋਹਨ ਉਸ ਨਾਲ ਜਾਣ ਨੂੰ ਤਿਆਰ ਹੋ ਗਿਆ ਸੀ। ਉਹ ਬੜੀ ਖੁਸ਼ ਸੀ। ਉਸ ਨਾਲ ਗੱਡੀ ਵਿੱਚ ਬੈਠ ਗਿਆ ਤੇ ਉਸ ਦੇ ਘਰ ਚਲੇ ਗਏ। ਉਸ ਦਾ ਘਰ ਕਿਸੇ ਮਹਿਲ ਤੋਂ ਘੱਟ ਨਹੀਂ ਸੀ। ਉਸ ਨੇ ਰੋਹਨ ਨੂੰ ਕਮਰਾ ਵਿਖਾਇਆ। ਉਸ ਕਮਰੇ ਵਿੱਚ ਉਸ ਉਮਰ ਦੇ ਕੱਪੜੇ ਵੀ ਸੀ। ਹੁਣ ਔਰਤ ਰੋਹਨ ਦੀ ਮਾਲਕਣ ਬਣ ਗਈ ਸੀ। ਰੋਹਨ ਨੂੰ ਕਮਰੇ ਵਿੱਚ ਇੱਕ ਅਲੱਗ ਬਾਥਰੂਮ ਦਿੱਤਾ। ਜਦੋਂ ਹੱਥ ਮੂੰਹ ਧੋ ਕੇ ਬਾਹਰ ਆਇਆ ਤਾਂ ਉਸ ਨੇ ਰੋਹਨ ਨੂੰ ਰੋਟੀ ਦਿੱਤੀ। ਰੋਹਨ ਨੂੰ ਜ਼ੋਰ ਦੀ ਭੁੱਖ ਲੱਗੀ ਸੀ। ਰੋਟੀ ਖਾ ਕੇ ਉਹ ਆਪਣੇ ਕਮਰੇ ਵਿੱਚ ਚਲਾ ਗਿਆ ਸੀ।
ਤੇ ਅਗਲੇ ਦਿਨ ਤੋਂ ਆਪਣਾ ਕੰਮ ਸ਼ੁਰੂ ਕਰ ਦਿੱਤਾ ਸੀ। ਘਰ ਦੀ ਸਫਾਈ, ਨਾਸ਼ਤਾ ਸਾਰਾ ਕੁਝ ਉਹੀ ਕਰਦਾ ਸੀ। ਮਾਲਕਣ ਘਰ ਦੇ ਵਿੱਚ ਬੜੇ ਛੋਟੇ ਕੱਪੜੇ ਪਾ ਕੇ ਘੁੰਮਦੀ। ਉਸ ਨੇ ਆਪਣੇ ਕਮਰੇ ਵਿੱਚ ਉਸ ਨੂੰ ਅੰਦਰ ਬੁਲਾਇਆ। ਰੋਹਨ ਨੇ ਜਾ ਕੇ ਵੇਖਿਆ, ਉਹ ਹਾਲੇ ਵੀ ਉਹਨਾਂ ਕੱਪੜਿਆਂ ਵਿੱਚ ਹੀ ਸੀ। ਉਸ ਨੇ ਰੋਹਨ ਨੂੰ ਕੋਲ ਬੁਲਾਇਆ ਤੇ ਕਿਹਾ, ਮੇਰੀ ਪਿੱਠ ਵਿੱਚ ਦਰਦ ਹੈ, ਥੋੜ੍ਹਾ ਜਿਹਾ ਇਸ ਉੱਤੇ ਮੱਲ੍ਹਮ ਲਾ ਦੇ ਅਤੇ ਉਹ ਬੈੱਡ 'ਤੇ ਲੰਮੀ ਪੈ ਗਈ। ਰੋਹਨ ਚੁੱਪ ਰਿਹਾ, ਉਸ ਨੇ ਕੁਝ ਵੀ ਨਾ ਕਿਹਾ। ਉਸ ਨੇ ਕੰਮ ਕੀਤਾ ਤੇ ਬਾਹਰ ਆ ਗਿਆ। ਉਸ ਸਮੇਂ ਬਾਅਦ ਉਹ ਮਾਲਕਣ ਫੇਰ ਕਮਰੇ ਵਿੱਚ ਬੁਲਾਇਆ। ਉਹ ਬਹੁਤ ਖੁਸ਼ ਸੀ। ਉਸ ਨੇ ਕਿਹਾ, ਤੂੰ ਮੈਨੂੰ ਬਹੁਤ ਸਹੀ ਬੰਦਾ ਮਿਲਿਆ, ਇਸ ਵਿੱਚ ਕੋਈ ਸ਼ੱਕ ਨਹੀਂ। ਇੱਦਾਂ ਹੀ ਕੁਝ ਦਿਨ ਬੀਤ ਗਏ ਤੇ ਇੱਕ ਦਿਨ ਅਚਾਨਕ ਮਾਲਕਣ ਬਿਮਾਰ ਸੀ ਅਤੇ ਉਸ ਨੇ ਇੱਕ ਨੰਬਰ ਦਿੱਤਾ ਅਤੇ ਰੋਹਨ ਨੂੰ ਡਾਕਟਰ ਨੂੰ ਬੁਲਾਉਣ ਨੂੰ ਕਿਹਾ। ਡਾਕਟਰ ਨੇ ਘਰ ਆ ਕੇ ਚੈੱਕ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਬਾਹਰ ਦੇ ਖਾਣੇ ਤੋਂ ਸਾਰੀ ਦਿੱਕਤ ਹੋਈ ਹੈ, ਇਹਨਾਂ ਨੂੰ ਬਾਹਰ ਦਾ ਖਾਣਾ ਬਿਲਕੁਲ ਵੀ ਨਹੀਂ ਖਾਣਾ ਚਾਹੀਦਾ। ਡਾਕਟਰ ਨੇ ਦਵਾਈਆਂ ਲਿਖੀਆਂ ਤੇ ਉਹ ਰੋਹਨ ਲੈ ਕੇ ਆਇਆ। ਰੋਹਨ ਨੇ ਕਿਹਾ, ਤੁਹਾਨੂੰ ਆਪਣੇ ਘਰਵਾਲੇ ਨੂੰ ਫੋਨ ਕਰਨਾ ਚਾਹੀਦਾ, ਪਰ ਮਾਲਕਣ ਨੇ ਮਨ੍ਹਾ ਕਰ ਦਿੱਤਾ। ਉਸ ਨੇ ਕਿਹਾ, ਕੁਝ ਖਾਸ ਨਹੀਂ ਹੋਇਆ, ਮੈਂ ਆਪਣਾ ਧਿਆਨ ਰੱਖ ਸਕਦੀ ਹਾਂ, ਨਾਲੇ ਤੂੰ ਮੇਰੇ ਨਾਲ ਹੈ। ਸ਼ਾਇਦ ਆਪਣੇ ਘਰਵਾਲੇ ਤੋਂ ਉਹ ਨਾਰਾਜ਼ ਲੱਗਦੀ ਸੀ, ਰੋਹਨ ਨੂੰ ਇੱਦਾਂ ਲੱਗਾ। ਰੋਹਨ ਨੇ ਉਸ ਦਾ ਪੂਰਾ ਧਿਆਨ ਰੱਖਿਆ, ਉਸ ਦੇ ਕਮਰੇ ਵਿੱਚ ਸੌਂਦਾ। ਹੌਲੀ-ਹੌਲੀ ਉਸ ਨੂੰ ਚੰਗਾ ਲੱਗ ਰਿਹਾ ਸੀ। ਉਸ ਦਿਨ ਰੋਹਨ ਨੇ ਉਸ ਨੂੰ ਸੂਪ ਪਿਲਾਇਆ ਤੇ ਉਹਨਾਂ ਨੇ ਅਚਾਨਕ ਉਸ ਦਾ ਹੱਥ ਫੜਿਆ ਤੇ ਫਿਰ ਆਪਣਾ ਜੂਠਾ ਸੂਪ ਉਸ ਨੂੰ ਪਿਲਾ ਦਿੱਤਾ ਤੇ ਕਹਿਣ ਲੱਗੀ, ਤੂੰ ਮੇਰਾ ਕਿੰਨਾ ਧਿਆਨ ਰੱਖਦਾ, ਸੱਚ ਕਹੇਂ ਤਾਂ ਮੈਨੂੰ ਤੇਰੇ ਵਰਗੇ ਆਦਮੀ ਦੀ ਲੋੜ ਸੀ। ਜਦੋਂ ਰੋਹਨ ਨੇ ਉਹਨਾਂ ਦੇ ਘਰਵਾਲੇ ਬਾਰੇ ਪੁੱਛਿਆ ਤਾਂ ਉਸ ਨੇ ਕਿਹਾ, ਉਹ ਹਮੇਸ਼ਾ ਆਪਣੇ ਕੰਮ 'ਚ ਰੁੱਝਿਆ ਰਹਿੰਦਾ, ਸਿਰਫ਼ ਵਿਆਹ ਦੀ ਸਾਲਗਿਰਾ 'ਤੇ ਹੀ ਆਉਂਦਾ। ਉਸ ਨੂੰ ਲੱਗਦਾ ਕਿ ਇੱਕ ਦਿਨ ਘਰਵਾਲੀ ਨੂੰ ਸਮਾਂ ਦੇ ਕੇ ਪੂਰਾ ਸਾਲ ਘਰਵਾਲੀ ਦੀ ਲੋੜ ਨਹੀਂ। ਇੰਨੇ ਵੱਡੇ ਘਰ ਵਿੱਚ ਮੈਂ ਇਕੱਲੀ ਰਹਿ ਕੇ ਉਦਾਸ ਹੋ ਜਾਂਦੀ ਹਾਂ। ਫਿਰ ਮੈਂ ਆਪਣੀਆਂ ਸਹੇਲੀਆਂ ਨਾਲ ਘੁੰਮਣ ਜਾਂਦੀ ਹਾਂ, ਪਰ ਮੈਨੂੰ ਉਹ ਵੀ ਨਹੀਂ ਚੰਗਾ ਲੱਗਦਾ ਤੇ ਹੁਣ ਮੈਨੂੰ ਕਿਸੇ ਐਸੇ ਇਨਸਾਨ ਦੀ ਲੋੜ ਸੀ ਜੋ ਮੈਨੂੰ ਸਮਝ ਸਕੇ। ਮੇਰੇ ਬੱਚੇ ਦੂਜੇ ਸ਼ਹਿਰ ਵਿੱਚ ਪੜ੍ਹਾਈ ਕਰਦੇ ਨੇ। ਗੱਲਾਂ ਕਰਦੇ-ਕਰਦੇ ਉਹ ਮਰਿਆਦਾ ਭੁੱਲ ਰਹੀ ਸੀ। ਰੋਹਨ ਨੇ ਉਹਨਾਂ ਨੂੰ ਹੌਸਲਾ ਦਿੱਤਾ ਤੇ ਕਿਹਾ, ਤੁਸੀਂ ਚਿੰਤਾ ਨਾ ਕਰੋ, ਸਭ ਠੀਕ ਹੋ ਜਾਊਗਾ ਤੇ ਕਮਰੇ ਤੋਂ ਬਾਹਰ ਚਲਾ ਗਿਆ। ਹੁਣ ਉਹ ਠੀਕ ਹੋ ਗਈ ਸੀ ਤੇ ਇੱਕ ਦਿਨ ਸ਼ਾਮ ਨੂੰ ਜਾਣ ਲੱਗੀ ਤਾਂ ਰੋਹਨ ਨੇ ਉਸ ਨੂੰ ਕਿਹਾ, ਹੁਣ ਤੁਸੀਂ ਠੀਕ ਹੋਇਓ, ਬਾਹਰ ਦਾ ਕੁਝ ਨਾ ਖਾਇਓ, ਨਹੀਂ ਤਾਂ ਫੇਰ ਬਿਮਾਰ ਹੋ ਜਾਓਗੇ। ਮਾਲਕਣ ਨੇ ਕਿਹਾ, ਮੈਂ ਇਕੱਲੀ ਨਹੀਂ ਜਾ ਰਹੀ, ਤੂੰ ਮੇਰੇ ਨਾਲ ਜਾ ਰਿਹਾ ਕਿਉਂਕਿ ਮੈਂ ਆਪਣੇ ਆਪ 'ਤੇ ਕੰਟਰੋਲ ਨਹੀਂ ਰੱਖ ਸਕਦੀ, ਤੂੰ ਮੈਨੂੰ ਟੋਕ ਦੇਵੀਂ, ਸ਼ਾਇਦ ਮੈਂ ਖਾ ਨਾ ਲਵਾਂ। ਮਾਲਕਣ ਨੇ ਉਸ ਨੂੰ ਤਿਆਰ ਹੋਣ ਨੂੰ ਕਿਹਾ ਤੇ ਉਹ ਤਿਆਰ ਹੋ ਗਿਆ ਸੀ। ਅੱਜ ਉਹ ਪਹਿਲੀ ਵਾਰ ਇੱਕ ਵੱਡੇ ਫਾਈਵ ਸਟਾਰ ਹੋਟਲ ਵਿੱਚ ਆਇਆ, ਜਿੱਥੇ ਉਹ ਅੱਜ ਇੱਕ ਵੇਟਰ ਨਹੀਂ, ਇੱਕ ਮਾਲਕ ਸੀ। ਉਸ ਰਾਤ ਮਾਲਕਣ ਨੇ ਬਹੁਤ ਸ਼ਰਾਬ ਪੀਤੀ ਤੇ ਨਸ਼ੇ ਵਿੱਚ ਪੂਰੀ ਤਰ੍ਹਾਂ ਧੁੱਤ ਸੀ। ਉਹ ਬਾਰ-ਬਾਰ ਰੋਹਨ ਨੂੰ ਗਲ ਲਾ ਰਹੀ ਸੀ। ਹੋਟਲ ਵਿੱਚ ਖੜ੍ਹੀ ਇੱਕ ਔਰਤ ਨੇ ਕਿਹਾ ਕਿ ਲੱਗਦਾ ਮੈਡਮ ਤੇਰੇ ਤੋਂ ਬੜੀ ਖੁਸ਼ ਹੈ, ਇਹਨੂੰ ਬਦਲ ਕੇ ਵੇਖ। ਉਸ ਔਰਤ ਨੇ ਸੁਨੀਲ ਦੇ ਹੱਥ ਵਿੱਚ ਆਪਣਾ ਕਾਰਡ ਦੇ ਦਿੱਤਾ। ਮਾਲਕਣ ਉਸ 'ਤੇ ਭੜਕ ਪਈ ਤੇ ਨਸ਼ੇ ਵਿੱਚ ਹੋਣ ਦੇ ਬਾਵਜੂਦ ਵੀ ਉਸ ਨੂੰ ਸਮਝ ਆ ਗਿਆ ਕਿ ਉਸ ਦੀ ਰੋਹਨ 'ਤੇ ਗਲਤ ਨਜ਼ਰ ਸੀ। ਰੋਹਨ ਉਸ ਨੂੰ ਘਰ ਲੈ ਆਇਆ ਤੇ ਉਸ ਦੇ ਕਮਰੇ ਵਿੱਚ ਛੱਡ ਦਿੱਤਾ। ਉਹ ਬੁਰੀ ਤਰ੍ਹਾਂ ਬੈੱਡ 'ਤੇ ਪਈ ਸੀ। ਜਿੱਦਾਂ ਹੀ ਉਸ ਨੇ ਉਸ ਨੂੰ ਬੈੱਡ 'ਤੇ ਪਾਇਆ, ਇਹ ਵੇਖ ਕੇ ਰੋਹਨ ਨੂੰ ਸ਼ਰਮ ਆ ਰਹੀ ਸੀ। ਉਹ 40 ਸਾਲਾਂ ਦੀ ਸੀ, ਪਰ ਜਵਾਨ ਕੁੜੀਆਂ ਤੋਂ ਘੱਟ ਨਹੀਂ ਸੀ। ਉਸ ਦਾ ਰੰਗ ਗੋਰਾ ਸੀ। ਰੋਹਨ ਦਾ ਦਿਲ ਧੜਕ ਰਿਹਾ ਸੀ। ਉਹ ਉਸ ਨੂੰ ਦੇਖ ਰਿਹਾ ਸੀ, ਪਰ ਉਸ ਨੂੰ ਇਹ ਸਭ ਕੁਝ ਸਹੀ ਨਾ ਲੱਗਾ। ਉਸ ਨੇ ਮਾਲਕਣ 'ਤੇ ਚਾਦਰ ਦਿੱਤੀ ਤੇ ਕਮਰੇ 'ਚੋਂ ਬਾਹਰ ਆ ਗਿਆ ਸੀ।
ਅਗਲੀ ਸਵੇਰ ਮਾਲਕਣ ਦਾ ਸਿਰ ਦੁਖ ਰਿਹਾ ਸੀ। ਰੋਹਨ ਨੇ ਉਹਨਾਂ ਨੂੰ ਚਾਹ ਪਿਲਾਈ ਤੇ ਉਹ ਗੱਡੀ ਧੋਣ ਲੱਗਾ। ਗੱਡੀ ਧੋਂਦੇ-ਧੋਂਦੇ ਉਸ ਦੇ ਉੱਤੋਂ ਕਿਸੇ ਨੇ ਪਿੱਛੋਂ ਪਾਣੀ ਸੁੱਟ ਦਿੱਤਾ। ਪਿੱਛੇ ਮੁੜ ਕੇ ਦੇਖਿਆ ਤਾਂ ਮਾਲਕਣ ਸੀ। ਉਸ ਸਮੇਂ ਕੁਝ ਹੋਰ ਹੀ ਮੂਡ ਵਿੱਚ ਸੀ। ਉਸ ਦੀ ਸ਼ਰਾਰਤ ਵੇਖ ਕੇ ਰੋਹਨ ਨੇ ਪਾਣੀ ਵਾਲਾ ਪਾਈਪ ਉਹਨਾਂ 'ਤੇ ਪਾਉਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਰੋਹਨ ਦੇ ਨੇੜੇ ਆ ਗਈ ਸੀ ਤੇ ਉਹ ਇਕੱਠੇ ਹੀ ਭਿੱਜ ਰਹੇ ਸੀ। ਉਸ ਦੇ ਸਪਰਸ਼ ਨਾਲ ਰੋਹਨ ਦੇ ਸਰੀਰ ਵਿੱਚ ਇੱਕ ਲਹਿਰ ਦੌੜ ਰਹੀ ਸੀ, ਜੋ ਉਸ ਨੂੰ ਠੀਕ ਨਹੀਂ ਲੱਗ ਰਿਹਾ ਸੀ। ਉਸ ਨੇ ਦੂਰ ਹੋਣ ਦਾ ਫੈਸਲਾ ਕੀਤਾ ਤੇ ਕਿਹਾ ਕਿ ਤੁਸੀਂ ਮਾਲਕਣ ਹੋ, ਮੈਂ ਨੌਕਰ ਹਾਂ, ਤੇ ਉਹ ਆਪਣੇ ਕਮਰੇ ਵਿੱਚ ਚਲਾ ਗਿਆ। ਰੋਹਨ ਸਵੇਰੇ ਨਹਾਇਆ ਸੀ, ਪਰ ਮਾਲਕਣ ਨੇ ਉਸ ਨੂੰ ਦੁਬਾਰਾ ਗਿੱਲਾ ਕਰ ਦਿੱਤਾ ਤੇ ਫੇਰ ਨਹਾਉਣਾ ਪਿਆ। ਤਿਆਰ ਹੋ ਕੇ ਬਾਹਰ ਆਇਆ ਤਾਂ ਮਾਲਕਣ ਨਹੀਂ ਦਿਸ ਰਹੀ ਸੀ। ਉਹ ਰਸੋਈ ਵਿੱਚ ਗਿਆ ਤੇ ਉਹਨਾਂ ਲਈ ਨਾਸ਼ਤਾ ਬਣਾਉਣ ਲੱਗਾ ਅਤੇ ਉਹਨਾਂ ਨੂੰ ਬੁਲਾਉਣ ਲਈ ਉਹਨਾਂ ਦੇ ਕਮਰੇ ਵਿੱਚ ਗਿਆ ਤਾਂ ਦੇਖਿਆ ਉਹ ਆਪਣੇ ਕਮਰੇ ਵਿੱਚ ਬੈਠੀ ਤੇ ਕਹਿਣ ਲੱਗੀ, ਮੈਨੂੰ ਇੱਕ ਗੱਲ ਦੱਸ, ਰਾਤ ਤੈਨੂੰ ਕਿਸ ਮੈਡਮ ਨੇ ਆਪਣਾ ਕਾਰਡ ਦਿੱਤਾ ਸੀ ਜਿੱਥੇ ਆਪਾਂ ਗਏ ਸੀ? ਉਸ ਨੇ ਕਿਹਾ, ਤੁਸੀਂ ਨਸ਼ੇ ਵਿੱਚ ਸੀ, ਮੈਂ ਤੁਹਾਨੂੰ ਸਹੀ ਸਲਾਮਤ ਘਰ ਲੈ ਆਇਆ। ਮਾਲਕਣ ਨੇ ਕਿਹਾ, ਬਾਕੀ ਤਾਂ ਤੂੰ ਸੱਚ ਕਹਿ ਰਿਹਾ, ਪਰ ਜੋ ਗੱਲ ਮੈਂ ਤੈਨੂੰ ਪੁੱਛੀ ਹੈ ਉਹ ਦੱਸ, ਕੱਲ੍ਹ ਇੱਕ ਔਰਤ ਨੇ ਤੈਨੂੰ ਆਪਣਾ ਕਾਰਡ ਦੇ ਕੇ ਕੀ ਕਿਹਾ ਸੀ? ਉਹ ਕਾਰਡ ਤੇਰੇ ਕੋਲ ਹੈਗਾ? ਰੋਹਨ ਨੇ ਕਿਹਾ, ਨਹੀਂ, ਮੈਂ ਉੱਥੇ ਹੀ ਸੁੱਟ ਦਿੱਤਾ। ਉਸ ਨੇ ਕਿਹਾ, ਮੈਨੂੰ ਇੰਨੀ ਵਧੀਆ ਮਾਲਕਣ ਮਿਲੀ ਹੈ, ਮੈਂ ਦੂਜੀ ਥਾਂ ਨੌਕਰੀ ਕਿਉਂ ਕਰਾਂ ਜੋ ਮੈਨੂੰ ਬਿਲਕੁਲ ਚੰਗੀਆਂ ਨਹੀਂ ਲੱਗਦੀਆਂ। ਉਸ ਦੀਆਂ ਅਜੀਬ ਗੱਲਾਂ ਸੀ ਅਤੇ ਇਹ ਗੱਲ ਕਰਦੇ-ਕਰਦੇ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਸੀ। ਉਸ ਨੇ ਕਿਹਾ, ਰੋਹਨ, ਤੂੰ ਮੈਨੂੰ ਪਿਛਲੇ ਕੁਝ ਦਿਨਾਂ ਤੋਂ ਦੇਖ ਰਿਹਾ, ਮੈਂ ਕਿੰਨੀ ਇਕੱਲੀ ਹਾਂ। ਮੈਂ ਵੀ ਇੱਕ ਔਰਤ ਹਾਂ, ਘਰ ਵਾਲੇ ਨੂੰ ਇਹ ਸਮਝ ਨਹੀਂ ਆਉਂਦਾ ਤੇ ਉਸ ਨੂੰ ਮੇਰੀ ਕੋਈ ਚਿੰਤਾ ਵੀ ਨਹੀਂ। ਮੈਨੂੰ ਪੈਸੇ ਦੀ ਕੋਈ ਲੋੜ ਨਹੀਂ, ਸਿਰਫ ਇੱਕ ਇਨਸਾਨ ਦੀ ਲੋੜ ਹੈ ਜੋ ਮੇਰਾ ਧਿਆਨ ਰੱਖੇ, ਮੈਨੂੰ ਪਿਆਰ ਕਰੇ। ਮਾਲਕਣ ਨੇ ਅਚਾਨਕ ਸਭ ਕੁਝ ਕਹਿਣਾ ਸ਼ੁਰੂ ਕਰ ਦਿੱਤਾ। ਰੋਹਨ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਸ ਨੇ ਰੋਹਨ ਨੂੰ ਕੰਮ ਲਈ ਨਹੀਂ ਬੁਲਾਇਆ ਸੀ, ਉਸ ਦੇ ਦਿਲ ਵਿੱਚ ਤਾਂ ਕੁਝ ਹੋਰ ਸੀ। ਫਿਰ ਕਹਿਣ ਲੱਗੀ, ਕੁਝ ਸਮਾਂ ਪਹਿਲਾਂ ਹੀ ਮੈਨੂੰ ਤੇਰੇ ਵਿੱਚ ਉਹ ਆਦਮੀ ਨਜ਼ਰ ਆਇਆ, ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ। ਰੋਹਨ ਹੁਣ ਕੀ ਕਰਦਾ? ਉਹ ਆਪ ਹੀ ਕਹਿ ਰਹੀ ਸੀ, ਉਹ ਕਿੱਦਾਂ ਮਨ੍ਹਾ ਕਰਦਾ? ਜਵਾਨ ਮੁੰਡਿਆਂ ਨੂੰ ਅਜਿਹੀਆਂ ਔਰਤਾਂ ਦੀ ਲੋੜ ਹੁੰਦੀ ਹੈ ਜੋ ਉਹਨਾਂ ਨੂੰ ਸੁੱਖ ਦੇ ਸਕਣ, ਜੋ ਉਹਨਾਂ ਨੂੰ ਚਾਹੀਦਾ ਸੀ। ਰੋਹਨ ਉਹਨਾਂ ਨੂੰ ਫ੍ਰੀ ਵਿੱਚ ਦੇ ਸਕਦਾ ਸੀ, ਇਸ ਲਈ ਉਸ ਨੂੰ ਪੈਸੇ ਦੀ ਲੋੜ ਵੀ ਨਹੀਂ ਸੀ। ਰੋਹਨ ਨੂੰ ਵੀ ਸੁੱਖ ਮਿਲ ਰਿਹਾ ਸੀ। ਪਹਿਲਾਂ ਤਾਂ ਉਸਨੇ ਮਾਲਕਣ ਨੂੰ ਮਨ੍ਹਾ ਕੀਤਾ, ਪਰ ਬਾਅਦ ਵਿੱਚ ਕਿਹਾ ਕਿ ਜਦੋਂ ਤੁਸੀਂ ਮੇਰੇ ਕੋਲ ਆਓਗੇ ਤਾਂ ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ, ਮੈਨੂੰ ਭਰੋਸਾ। ਰੋਹਨ ਦੀ ਗੱਲ ਸੁਣ ਕੇ ਉਹ ਬੜੀ ਖੁਸ਼ ਹੋਈ ਤੇ ਉਸ ਨੂੰ ਘੁੱਟ ਕੇ ਗਲ ਲਾ ਲਿਆ ਤੇ ਰੁਕਣ ਦਾ ਨਾਂ ਨਹੀਂ ਲੈ ਰਹੀ ਸੀ। ਰੋਟੀ ਖਾਣ ਦਾ ਸਮਾਂ ਹੋ ਗਿਆ ਸੀ। ਰੋਹਨ ਕਮਰੇ ਵਿੱਚ ਰੋਟੀ ਲੈ ਕੇ ਆਇਆ ਤੇ ਆਪਣੇ ਹੱਥਾਂ ਨਾਲ ਉਹਨਾਂ ਨੂੰ ਖਵਾਈ। ਉਹ ਬਹੁਤ ਬੇਚੈਨ ਸੀ ਤੇ ਸਾਫ਼ ਨਜ਼ਰ ਆ ਰਿਹਾ ਸੀ। ਰੋਟੀ ਖਾਣ ਤੋਂ ਬਾਅਦ ਉਸਨੇ ਰੋਹਨ ਨੂੰ ਬੈੱਡ 'ਤੇ ਖਿੱਚਿਆ ਤੇ ਆਪਣੇ ਸਰੀਰ ਨਾਲ ਹੌਲੀ-ਹੌਲੀ। ਦੋਨਾਂ ਦੀਆਂ ਅੱਖਾਂ ਬੰਦ ਸੀ। ਮਾਲਕਣ ਕੁਝ ਸਮੇਂ ਵਿੱਚ ਪੂਰੀ ਤਰ੍ਹਾਂ ਖੋ ਗਈ ਸੀ ਤੇ ਇੱਕ ਦੂਜੇ ਦੀ ਦੁਨੀਆ ਵਿੱਚ ਪਹੁੰਚ ਗਏ ਸੀ। ਉਸ ਦਿਨ ਸ਼ਾਮ ਦੇ 8 ਵਜੇ ਤੋਂ ਬਾਅਦ ਵੀ ਮਾਲਕਣ ਨਹੀਂ ਉੱਠੀ ਸੀ। ਰੋਹਨ ਕਮਰੇ 'ਚੋਂ ਆਇਆ ਤੇ ਲਗਾਤਾਰ 3 ਦਿਨਾਂ ਤੱਕ ਇੱਕੋ ਤਰ੍ਹਾਂ ਇੱਕ ਦੂਜੇ ਵਿੱਚ ਖੋਏ। ਚੌਥੇ ਦਿਨ ਉਸ ਦਾ ਸਰੀਰ ਦੁਖ ਰਿਹਾ ਸੀ। ਰੋਹਨ ਨੇ ਮਾਲਿਸ਼ ਕੀਤੀ ਤੇ ਹੁਣ ਉਸ ਦੇ ਚਿਹਰੇ 'ਤੇ ਇੱਕ ਸੁੱਖ ਤੇ ਖੁਸ਼ੀ ਸੀ। ਹੁਣ ਰੋਹਨ ਨੂੰ ਲੱਗਦਾ ਸੀ ਕਿ ਮੈਂ ਉਸ ਘਰ ਵਿੱਚ ਕੰਮ ਕਰਨ ਦਾ ਨੌਕਰ ਨਹੀਂ, ਸਗੋਂ ਉਸ ਦਾ ਮਾਲਕ ਹਾਂ। ਮਾਲਕਣ ਦਾ ਵਰਤਾਅ ਉੱਦਾਂ ਦਾ ਹੀ ਸੀ। ਪਿਛਲੇ 2 ਦਿਨਾਂ ਤੋਂ ਰੋਹਨ ਆਪਣੇ ਕਮਰੇ ਵਿੱਚ ਸੌਂ ਰਿਹਾ ਸੀ। ਮਾਲਕਣ ਨਹੀਂ ਥੱਕਦੀ ਸੀ, ਪਰ ਉਹ ਥੱਕ ਗਿਆ ਸੀ। ਜਦੋਂ ਫਿਰ ਉਸ ਦੇ ਕਮਰੇ ਵਿੱਚ ਗਿਆ ਤਾਂ ਮਾਲਕਣ ਕੁਝ ਅਜੀਬ ਹਰਕਤਾਂ ਕਰ ਰਹੀ ਸੀ। ਮਾਲਕਣ ਨੇ ਇੱਕ ਟੈਡੀ ਬੀਅਰ ਇੱਕ ਪਾਸੇ ਰੱਖਿਆ ਸੀ ਅਤੇ ਫਿਰ ਉਸ ਨੂੰ ਹੱਥ ਫੜ ਕੇ ਆਪਣੇ ਗਲ ਨਾਲ ਲਾਇਆ ਤੇ ਆਪਣੀ ਮਰਜ਼ੀ ਕੀਤੀ ਅਤੇ ਉਸ ਨੂੰ ਆਪਣੀ ਸਹੇਲੀ ਦੇ ਘਰ ਲੈ ਕੇ ਜਾਣ ਦਾ ਵਾਅਦਾ ਕੀਤਾ। ਉਸ ਨੂੰ ਆਪਣੀ ਸਹੇਲੀ ਦੇ ਘਰ ਲੈ ਕੇ ਗਈ। ਉਸ ਨੇ ਦੇਖਿਆ ਇੱਕ ਵੱਡੀ ਉਮਰ ਦੀ ਔਰਤ ਉਸ ਦੀ ਸੇਵਾ ਇੱਕ 25 ਸਾਲ ਦਾ ਮੁੰਡਾ ਕਰਦਾ ਸੀ ਤੇ ਉਸ ਦੇ ਨਾਲ ਬੜਾ ਬੁਰਾ ਵਰਤਾਅ ਕਰ ਰਹੀ ਸੀ। ਰੋਹਨ ਨੂੰ ਉਸ ਮੁੰਡੇ 'ਤੇ ਤਰਸ ਆ ਰਿਹਾ ਸੀ, ਇਹ ਸਹੀ ਨਹੀਂ ਲੱਗ ਰਿਹਾ ਸੀ। ਜਦੋਂ ਘਰ ਪਹੁੰਚਦੇ ਉਸ ਨੂੰ ਇੱਕ ਬਹੁਤ ਸੋਹਣੀ ਕੁੜੀ ਵੇਖਣ ਨੂੰ ਮਿਲੀ। ਉਸ ਕੁੜੀ ਨੇ ਮਾਲਕਣ ਨੂੰ ਮਾਂ ਕਹਿ ਕੇ ਬੁਲਾਇਆ। ਮਾਲਕਣ ਨੇ ਉਸ ਨੂੰ ਆਪਣੇ ਗਲ ਲਾ ਲਿਆ ਤੇ ਉਹ ਕੁੜੀ ਰੋਹਨ ਨੂੰ ਵੇਖ ਕੇ ਕਹਿ ਰਹੀ ਸੀ। ਮਾਲਕਣ ਨੇ ਉਸ ਨੂੰ ਦੱਸਿਆ ਕਿ ਆਪਣਾ ਨਵਾਂ ਨੌਕਰ ਹੈ। ਕੁੜੀ ਉਸ ਦੀ ਤਾਰੀਫ਼ ਕਰ ਰਹੀ ਸੀ ਕਿ ਤੂੰ ਬਹੁਤ ਸੋਹਣਾ, ਨੌਕਰ ਦਾ ਕੰਮ ਛੱਡ ਕੇ ਪੜ੍ਹਾਈ ਕਰ। ਪਰ ਮਾਲਕਣ ਦੇ ਚਿਹਰੇ 'ਤੇ ਗੁੱਸਾ ਸੀ। ਉਸ ਨੇ ਆਪਣੀ ਧੀ ਨੂੰ ਕਮਰੇ 'ਚ ਭੇਜ ਦਿੱਤਾ ਤੇ ਕਹਿਣ ਲੱਗੀ, ਤੂੰ ਬਿਨਾਂ ਦੱਸੇ ਕਿਉਂ ਆਈ ਹੈ? ਉਸ ਨੇ 2 ਦਿਨ ਬਾਅਦ ਰੋਹਨ ਨੂੰ ਕਮਰੇ 'ਚ ਬੁਲਾਇਆ ਤੇ ਕਿਹਾ, ਤੂੰ ਮੇਰੇ ਨਾਲ ਵਿਆਹ ਕਰ ਲੈ, ਆਪਾਂ ਇੱਥੋਂ ਚਲੇ ਜਾਵਾਂਗੇ। ਜਿਸ ਤਰ੍ਹਾਂ ਮੇਰੀ ਧੀ ਤੇਰੇ ਨਾਲ ਗੱਲਾਂ ਕਰਦੀ ਹੈ, ਮੈਨੂੰ ਡਰ ਹੈ ਤੂੰ ਮੈਨੂੰ ਛੱਡ ਨਾ ਜਾਈਂ। ਉਹ ਵਿਆਹੀ ਸੀ ਪਰ ਪਿੱਛੇ ਨਹੀਂ ਪਊਗੀ। ਪਰ ਸਭ ਕੁਝ ਉਲਟਾ ਹੋ ਗਿਆ ਸੀ। ਮੈਂ ਉਸ ਨੂੰ ਵਿਆਹ ਤੋਂ ਮਨ੍ਹਾ ਕਰ ਦਿੱਤਾ। ਮਾਲਕਣ, ਜੋ ਸੁੱਖ ਤੁਸੀਂ ਮੇਰੇ ਤੋਂ ਲੱਭ ਰਹੇ ਸੀ, ਉਹ ਸੁੱਖ ਤੁਹਾਨੂੰ ਆਪਣੇ ਘਰ ਵਾਲੇ ਵਿੱਚ ਲੱਭਣਾ ਚਾਹੀਦਾ ਹੈ। ਰੋਹਨ ਨੇ ਸਾਫ਼ ਮਨ੍ਹਾ ਕਰ ਦਿੱਤਾ ਸੀ। ਉਸ ਨੂੰ ਸਮਝ ਆ ਗਈ ਸੀ ਕਿ ਉਹ ਗਲਤ ਕਰ ਰਹੀ ਹੈ ਤੇ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਉਸ ਨੇ ਉਸ ਦਾ ਧੰਨਵਾਦ ਕੀਤਾ ਅਤੇ ਉਹ ਆਪਣੇ ਘਰ ਚਲਾ। ਮਾਲਕਣ ਸੁੱਖ ਲਈ ਬਾਹਰ ਨਜ਼ਰ ਮਾਰ ਰਹੀ ਸੀ, ਜ਼ਰੂਰਤਾਂ ਪੂਰੀਆਂ ਕਰਦੀ ਸੀ, ਪਰ ਦੂਜੇ ਦੀ ਬਰਬਾਦੀ ਨਾਲ ਉਸ ਦਾ ਅੰਤ ਹੁੰਦਾ। ਕਿਸੇ ਵਿਆਹੀ ਔਰਤ ਦਾ ਸੱਚਾ ਸੁੱਖ ਉਸ ਦਾ ਘਰ ਵਾਲਾ ਤੇ ਘਰ ਵਾਲੇ ਦੀ ਜਨਾਨੀ ਹੁੰਦੀ ਹੈ। ਕਦੇ ਨਹੀਂ ਭੁੱਲਣਾ ਚਾਹੀਦਾ, ਤੁਸੀਂ ਬਾਹਰ ਦੇ ਲੋਕਾਂ ਨੂੰ ਆਪਣੇ ਪਰਿਵਾਰ ਬਣਾ ਲਓਗੇ, ਆਪਣੇ ਪਰਿਵਾਰ ਵਿੱਚ ਨਹੀਂ ਮਿਲਾ ਸਕਦੇ। ਤੁਹਾਨੂੰ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਤੁਸੀਂ ਆਪਣੇ ਜੀਵਨ ਸਾਥੀ ਨਾਲ ਹਮੇਸ਼ਾ ਵਫ਼ਾਦਾਰ ਰਹਿਣਾ ਚਾਹੀਦਾ ਹੈ, ਆਪਣੇ ਰਿਸ਼ਤੇ ਦੀ ਕਦਰ ਕਰਨੀ ਚਾਹੀਦੀ ਹੈ। ਇਹ ਸੁੱਖ ਤੁਹਾਨੂੰ ਆਪਣੇ ਜੀਵਨ ਸਾਥੀ ਤੋਂ ਲੱਭਣਾ ਚਾਹੀਦਾ ਹੈ, ਨਾ ਕਿ ਬਾਹਰ। ਹਮੇਸ਼ਾ ਯਾਦ ਰੱਖੋ, ਆਪਣੇ ਜੀਵਨ ਸਾਥੀ ਨਾਲ ਕਦੇ ਵੀ ਧੋਖਾ ਨਹੀਂ ਕਰਨਾ ਚਾਹੀਦਾ, ਉਸ ਦਾ ਸਾਥ ਹਮੇਸ਼ਾ ਨਿਭਾਉਣਾ ਚਾਹੀਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਣੀ। ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਣਾ।